ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਗਾਇ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ਤਨਾਸਰੀ ਮਹਲਾ சத்சனந்துணகாவோபால வந்தனாரந்தனோ ਵਾਡਾ ਭਾਗ ਭੇਟੇ ਗੁਰਦੇਵਾ ਕੋਟ ਪਰਾਧ ਮਿਟੇ ਹਰ ਸੇਵਾ ਚਰਨ ਕਮਲ ਜਾਕ ਮਨ ਰੱਪ ਸੋਗ ਅਗਣਿਤ ਸਜਨ ਨਾ ਬਿਆਪ ਸਾਗਰ ਤਰਿਆ ਸਾਧੂ ਸੰਗੇ ਰਪੋ ਨਾਮ ਜੋ ਕੋ ਹਰ ਰੰਗੇ ਪਰ ਤਨ ਦੋ ਕਿਸ਼ ਪਾਪ ਨ ਫੇੜੇ ਜਮ ਜੰਦਾਰ ਨ ਆਵੈ ਨੇੜੇ ਕ੍ਰਿਸ਼ਨਾਇਗਨ ਪ੍ਰਭ ਆਪ 부ਜਾਈ ਨਾਨਕ ਉਦਰੇ ਪ੍ਰਭ ਸਰਣਾਇ ਨਾ ਆਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਸਰਣਾਈ